ਪਰ ਮੈਂ ਇੱਕ ਪੰਜਾਬੀਆਂ ਨੂੰ ਗੱਲ ਕਹਿਣੀ ਚਾਹਨਾ ਕਿ ਭੇਡਾਂ ਦਾ ਸਿਰ ਨਾ ਬਹੁਤ ਮਜ਼ਬੂਤ ਹੁੰਦਾ। ਭੇਡਾਂ ਦੀ ਇੱਕ ਖਾਸੀਅਤ ਹੈ, ਤਾਂ ਹੀ ਉਹ ਹਰ ਜਗ੍ਹਾ ਟੱਕਰ ਮਾਰ ਸਕਦੀ ਹੈ। ਭਜਾਓ ਭਈਏ, ਮੈਂ ਵੀ ਕਹਿੰਦਾ ਭਜਾਓ, ਪਰ ਉਹਦਾ ਤਰੀਕਾ ਤਾਂ ਲੱਭੋ। ਭਾਰਤੀ ਲੋਕਾਂ ਦੀ ਮੂਰਖਾਂ ਦੀ ਗਿਣਤੀ ਹੈ, ਉਹ ਮੂਰਖ ਯੂਪੀ 'ਚ ਵੀ ਬੈਠੇ ਆ, ਐਦਾਂ ਦੇ ਮੂਰਖ ਪੰਜਾਬ 'ਚ ਵੀ ਬੈਠੇ ਆ, ਬਿਹਾਰ 'ਚ ਵੀ ਬੈਠੇ ਆ। ਜਿੱਦਾਂ ਤੁਸੀਂ ਭਈਏ ਭਜਾਣ ਤੇ ਆ ਗਏ ਨਾ, ਉਹ ਵੀ कहेंगे, इन सरदारों को भी भगाओ। ਯੂਰਪ ਦੇ ਹਾਣ ਦੇ ਬਣ ਜਾਓ, ਕਿਤਾਬਾਂ ਪੜ੍ਹਿਆ ਕਰੋ ਕਿਤੇ ਲਾਇਬ੍ਰੇਰੀ 'ਚ। ਸ਼ਰਾਬ ਦੀ ਬੋਤਲ ਦੇ ਨਾਲ ਨਾ, ਆਹ ਜਿਹੜੇ ਮੁੰਡੇ ਵਿਹਲੜ ਮੰਡੀਰ ਘੁੰਮਦੀ ਆ ਮੇਰੇ ਪਿੰਡ ਦੀ ਜਾਂ ਹੋਰ, ਇੱਕ ਅੱਧੀ ਲਾਇਬ੍ਰੇਰੀ 'ਚ ਕਿਤਾਬ ਇਸ਼ੂ ਕਰਾ ਕੇ ਪੜ੍ਹ ਲਿਆ ਕਰੋ। ਪੰਜ ਚਾਰ ਕਿਤਾਬਾਂ ਹੀ ਪੜ੍ਹ ਲਓ, ਅਕਲ ਆ ਜਾਏਗੀ। ਸਤਿ ਸ਼੍ਰੀ ਅਕਾਲ ਦੋਸਤੋ, ਸਤਨਾਮ ਦਾਊਂ। ਲਾਈਵ ਹੋਣਾ ਪੈ ਰਿਹਾ ਕਿਉਂਕਿ ਮੇਰਾ ਪਿੰਡ ਦਾਊਂ 'ਚ ਹੈ, ਦਾਊਂ ਹੈ ਤੇ ਮੈਂ ਮੋਹਾਲੀ ਦੇ ਵਿੱਚ ਹੈ। ਮੇਰੇ ਪਿੰਡ ਦੇ ਵਿੱਚ ਤੇ ਆਲੇ ਦੁਆਲੇ 'ਚ ਹਜ਼ਾਰਾਂ ਜਾਂ ਲੱਖਾਂ ਦੀ ਗਿਣਤੀ 'ਚ ਭਈਏ ਹੈ, ਜਿਹਨੂੰ ਤੁਸੀਂ ਭਈਏ ਕਹਿੰਦੇ। ਮੈਂ ਨਫ਼ਰਤ ਨਹੀਂ ਕਰਦਾ। ਹਿੰਦੀ ਦਾ ਸ਼ਬਦ ਆ ਭਈਆ, ਉਹਦਾ ਸ਼ਬਦ ਵਿਗਾੜ ਕੇ ਪੰਜਾਬੀ ਨੂੰ ਬਣਾਤਾ ਭਈਏ। ਪਰ ਮੈਂ ਇੱਕ ਪੰਜਾਬੀਆਂ ਨੂੰ ਗੱਲ ਕਹਿਣੀ ਚਾਹਨਾ ਕਿ ਭੇਡਾਂ ਦਾ ਸਿਰ ਨਾ ਬਹੁਤ ਮਜ਼ਬੂਤ ਹੁੰਦਾ। ਭੇਡਾਂ ਦੀ ਇੱਕ ਖਾਸੀਅਤ ਹੈ, ਤਾਂ ਹੀ ਉਹ ਹਰ ਜਗ੍ਹਾ ਟੱਕਰ ਮਾਰ ਸਕਦੀ ਹੈ। ਪਰ ਭੇਡਾਂ ਨੂੰ ਐਨੀ ਅਕਲ ਕੋਈ ਨਹੀਂ ਦਿੰਦਾ ਕਿ ਬਘਿਆੜਾਂ ਦੇ ਦੰਦ ਬਹੁਤ ਮਜ਼ਬੂਤ ਅਤੇ ਤਿੱਖੇ ਐ, ਭੇਡਾਂ ਦੇ ਸਿਰ 'ਚ ਖੁੱਭ ਸਕਦੇ ਆ। ਇਹ ਭਾਰਤੀ ਲੋਕਾਂ, ਖਾਸ ਕਰਕੇ ਪੰਜਾਬੀ ਲੋਕਾਂ ਤੇ ਲਾਗੂ ਹੁੰਦੀ ਹੈ। ਅਸੀਂ ਟੱਕਰਾਂ ਬਹੁਤ ਮਾਰਦੇ ਆਂ, ਟੱਕਰਾਂ ਬਘਿਆੜ ਹੀ ਮਰਵਾਉਂਦੇ ਆਂ, ਤੇ ਉਹਨਾਂ ਦੇ ਬਘਿਆੜਾਂ ਦੇ ਦੰਦ ਇੰਨੇ ਤਿੱਖੇ ਐ, ਜਦੋਂ ਸਾਨੂੰ ਵੱਜਦੇ ਐ, ਉਸ ਤੋਂ ਬਾਅਦ ਹੀ ਪਤਾ ਲੱਗਦਾ। ਜਾਂ ਫਿਰ ਮੈਂ ਕਹਿ ਸਕਦਾ, ਇਸ ਧਰਤੀ ਤੇ ਸਭ ਤੋਂ ਜ਼ਿਆਦਾ ਬਦਨਾਮ ਮੂਰਖਾਂ ਦੀ ਗਿਣਤੀ ਭਾਰਤੀ ਲੋਕਾਂ 'ਚ ਹੈ ਤੇ ਭਾਰਤੀਆਂ 'ਚ ਪੰਜਾਬੀ ਨੰਬਰ 1 ਤੇ ਕਦੇ-ਕਦੇ ਸਾਬਤ ਹੋ ਜਾਂਦੇ ਆ। ਮਾਫ ਕਰਨਾ, ਮੈਂ ਵੀ ਪੰਜਾਬੀ ਆ। ਅਸੀਂ ਨਹੀਂ ਸਿੱਖਿਆ ਕਿ ਬਘਿਆੜਾਂ ਨੇ ਆਜ਼ਾਦੀ ਦੇ ਨਾਂ ਤੇ ਸਾਡੇ ਮਜ਼ਬੂਤ ਸਿਰਾਂ 'ਚ ਕਿਵੇਂ ਪੰਜੇ ਮਾਰੇ 10 ਲੱਖ ਕਤਲ ਕਰਵਾਏ ਨਾ ਆਪਾਂ, ਉਦੋਂ ਵੀ ਮੁਹਿੰਮ ਚੱਲੀ ਸੀ, ਸਿੱਖਾਂ ਨੂੰ ਭਜਾਓ, ਹਿੰਦੂਆਂ ਨੂੰ ਭਜਾਓ, ਮੁਸਲਮਾਨਾਂ ਨੂੰ ਭਜਾਓ। ਇਹ ਭਈਏ ਭਜਾਣ ਤੋਂ ਵੱਡੀ ਮੁਹਿੰਮ ਸੀ। ਤੇ ਬਘਿਆੜਾਂ ਨੇ ਫਿਰ 10 ਲੱਖ ਭੇਡਾਂ ਨੂੰ ਮਰਵਾਤਾ ਨਾ। ਉਹ ਸਾਡੇ ਬਜ਼ੁਰਗ ਸੀਗੇ, ਸਾਡੇ ਤੇ ਤੁਹਾਡੇ ਬਜ਼ੁਰਗ ਸੀ। ਬਘਿਆੜ ਕੌਣ ਹੈ, ਉਹ ਹਲੇ ਵੀ ਸਮਝ ਨਹੀਂ ਹੈ ਆਪਾਂ ਨੂੰ। ਜਿਨ੍ਹਾਂ ਨੇ ਸਰਹੱਦਾਂ ਖੜ੍ਹੀਆਂ ਕੀਤੀਆਂ ਤੇ ਹਥਿਆਰ ਵੇਚ ਰਹੇ ਆ, ਉੱਧਰ ਵੀ ਸਾਡੇ ਤੇ ਇੱਧਰ ਵੀ ਸਾਡੇ, ਤੇ ਅਰਬਾਂ ਰੁਪਏ ਦੇ ਬਘਿਆੜ ਸਾਨੂੰ ਹਥਿਆਰ ਵੇਚ ਰਹੇ, ਸਾਨੂੰ ਸਮਝ ਨਹੀਂ ਆਈ ਕਦੇ। ਇੱਕ ਬੰਦਾ ਇੰਦਰਾ ਗਾਂਧੀ ਦਾ ਕਤਲ ਕਰਦਾ, ਦੋ ਬੰਦੇ ਇੰਦਰਾ ਗਾਂਧੀ ਦੇ ਕਤਲ ਕਰਦੇ ਤੇ ਭਾਰਤੀ ਭੇਡਾਂ ਨੂੰ ਸਮਝ ਨਹੀਂ ਆਉਂਦੀ ਕਿ ਫਿਰ 84 ਦਾ ਘੱਲੂਘਾਰਾ ਕਰ ਦਈਏ। ਤੇ ਸਾਡੇ ਹਜ਼ਾਰਾਂ ਪੰਜਾਬੀਆਂ ਦਾ ਘੱਲੂਘਾਰਾ ਕੀਤਾ, ਕਤਲੇਆਮ ਕੀਤਾ। ਇਹ ਭੇਡਾਂ ਦਾ ਦਿਮਾਗ ਇੰਨਾ ਕੁ ਹੈ ਤੇ ਇਹਨਾਂ ਭੇਡਾਂ ਨੂੰ ਸਮਝ ਨਹੀਂ ਆਉਂਦੀ ਕਿ ਕਿਹੜੇ ਬਘਿਆੜ ਹੈ ਜਿਹੜੇ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਵਿੱਚ ਚੱਲ ਕੇ ਸਾਨੂੰ ਘੱਲੂਘਾਰਾ ਕਰਨ ਵਾਸਤੇ ਮਜਬੂਰ ਕਰ ਦਿੰਦੇ, ਸਾਨੂੰ ਵਰਤ ਜਾਂਦੇ। ਅਸੀਂ ਬੇਅਕਲੇ ਲੋਕਾਂ ਦੀ ਗਿਣਤੀ ਸਾਡੇ ਵੱਧ ਹੈ। ਲੋੜ ਸੀ, ਪਤਾ ਸੀ ਸਾਡੇ ਗੁਰੂਆਂ ਨੂੰ, ਸਾਡੇ ਪੀਰਾਂ ਨੂੰ ਕਿ ਇੱਥੇ ਮੂਰਖਾਂ ਦੀ ਗਿਣਤੀ ਵੱਧ ਹੈ। ਤੁਹਾਨੂੰ ਸਮਝਾਉਂਦੇ ਚਲੇ ਗਏ ਬਾਬਾ ਨਾਨਕ, ਏਕ ਨੂਰ ਤੇ ਸਭ ਜਗ ਉਪਜਿਆ। ਪਰ ਤੁਸੀਂ ਕਹਿੰਦੇ ਏਕ ਨੂਰ ਤੇ ਸਭ ਜਗ ਤਾਂ ਉਪਜਿਆ, ਪਰ ਭਈਏ ਨਹੀਂ। ਇਹ ਸਾਡੇ ਪੰਜਾਬੀ ਦੀ ਖੂਬੀ ਹੈ। ਕਹਿ ਗਏ ਬਾਬਾ ਜੀ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਕਹਿ ਗਏ ਨਾ। ਕਹਿੰਦੇ ਹਾਂ, ਮਾਨਸ ਕੀ ਜਾਤ ਏਕ ਹੀ ਪਹਿਚਾਨਬੋ ਤਾਂ ਹੈ, ਪਰ ਭਈਏ ਨਹੀਂ। ਤੁਸੀਂ ਇਹਨੂੰ ਬੰਦੇ ਨਹੀਂ ਸਮਝਦੇ। ਸਾਡੇ ਬਾਬਾ ਨਾਨਕ ਵਰਗੇ ਟੱਕਰਾਂ ਮਾਰ ਕੇ ਚਲੇ ਗਏ। ਅਸੀਂ ਉਹਨਾਂ ਦੇ ਨਾਂ ਤੇ ਲੰਗਰ ਤਾਂ ਲਾ ਸਕਦੇ, ਗੁਰਦੁਆਰੇ ਮੱਥਾ ਤਾਂ ਟੇਕ ਸਕਦੇ ਹਾਂ, ਪਰ ਸਿੱਖਦੇ ਉਹਨਾਂ ਤੋਂ ਕੁਝ ਨਹੀਂ। ਸੋ ਪੰਜਾਬੀਆਂ 'ਚ ਨਾ ਮੂਰਖ ਬਣਨ ਦੀਆਂ ਸੰਭਾਵਨਾਵਾਂ ਬਹੁਤ ਵੱਧ ਹੈ। ਤੇ ਆਹ ਜਿਹੜਾ ਇੱਕ ਮੰਡੀਰ, ਅਨਪੜ੍ਹ ਲੋਕਾਂ ਦੀ ਮੰਡੀਰ, ਭਈਏ ਭਜਾਣ ਦੀ ਮੁਹਿੰਮ ਚਲਾ ਕੇ, ਜਿਹੜੇ ਆਪਾਂ ਕਹਿੰਦੇ ਆ ਕਿ ਆਲੂ ਤੇ ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਮਿਲ ਜਾਂਦੇ ਆ, ਤੁਸੀਂ ਉਹਨਾਂ ਅੱਗੇ ਕੰਡੇ ਬੀਜ ਰਹੇ ਆ। ਤੇ ਕਈ ਵਾਰੀ ਗਾਇਕ ਵੀ, ਕਈ ਬੁੱਧੀਜੀਵੀ ਵੀ ਕਹਿੰਦੇ ਹੁੰਦੇ ਆ ਕਿ ਤੁਹਾਡੇ ਨੌਜਵਾਨ ਕਿੱਦਾਂ ਦੀਆਂ ਗਾਣਿਆਂ ਨੂੰ ਸੁਣਦੇ ਆ, ਮੈਂ ਦੱਸ ਦਾਂਗਾ ਉਹਨਾਂ ਦੀ ਸੋਚ ਕਿੱਦਾਂ ਦੀ ਹੈ, ਜਾਂ ਕਿੱਦਾਂ ਦੀ ਕਿਤਾਬਾਂ ਪੜ੍ਹਦੇ ਆ, ਮੈਂ ਦੱਸ ਦਾਂਗਾ ਉਹਨਾਂ ਦੀ ਸੋਚ ਕਿੱਦਾਂ ਦੀ ਹੈ। ਤੇ ਪੰਜਾਬੀਆਂ 'ਚ ਮੂਰਖਾਂ ਦੀ ਗਿਣਤੀ ਇਸ ਕਰਕੇ ਵੱਧ ਹੈ, ਭੇਡਾਂ ਦੀ ਗਿਣਤੀ ਇਸ ਕਰਕੇ ਵੱਧ ਹੈ, ਇਹਨਾਂ ਦੇ ਘਰੇ 500-700 ਰੁਪਏ ਦੀ ਸ਼ਰਾਬ ਤਾਂ ਆ ਸਕਦੀ, ਕਿਤਾਬ ਤੁਹਾਡੇ ਘਰ ਕਿਸੇ ਦੇ ਨਹੀਂ ਹੈ। ਕਈ ਵਾਰੀ ਵੱਡੀਆਂ ਵੱਡੀਆਂ ਡਿਗਰੀਆਂ, ਮਾਸਟਰ ਡਿਗਰੀਆਂ ਲੈ ਕੇ ਸਿਲੇਬਸ ਤੋਂ ਇਲਾਵਾ ਦੋ ਕਿਤਾਬਾਂ ਅਸੀਂ ਪੜ੍ਹੀ ਨਹੀਂ ਹੁੰਦੀ, ਸਾਨੂੰ ਮੂਰਖ ਸੌਖਾ ਬਣਾਇਆ ਜਾਂਦਾ। ਤੇ ਮੁਕਾਬਲੇ ਤੁਸੀਂ ਯੂਰਪ ਦੀ ਗੱਲਾਂ ਕਰਦੇ ਆ, ਜਿੱਥੇ ਟ੍ਰੇਨਾਂ 'ਚ ਵੀ ਮੁੰਡੇ ਕੁੜੀਆਂ ਕਿਤਾਬਾਂ ਦਾ ਖਹਿੜਾ ਨਹੀਂ ਛੱਡਦੇ, ਟ੍ਰੇਨਾਂ 'ਚ ਵੀ ਕਿਤਾਬਾਂ ਲੈ ਕੇ ਚੱਲਦੇ ਆ, ਸਿਲੇਬਸ ਤੋਂ ਇਲਾਵਾ ਪੜ੍ਹਦੇ ਆ, ਤੇ ਉਹਨਾਂ ਨੂੰ ਮੂਰਖ ਬਣਾਉਣਾ ਔਖਾ ਹੈ, ਸਾਨੂੰ ਮੂਰਖ ਬਣਾਉਣਾ ਸੌਖਾ ਹੈ। 1984 ਵੀ ਦੇਖ ਲਿਆ ਆਪਾਂ, 47 'ਚ ਵੀ ਦੇਖ ਲਿਆ, 30-30 ਲੱਖ ਲੋਕਾਂ ਨੂੰ ਮਰਵਾਤਾ ਅਸੀਂ, ਕਤਲ ਕਰਵਾਤਾ ਅਸੀਂ, ਖੁਦ ਹੀ ਕਰ ਦਿੱਤਾ, ਸਾਨੂੰ ਅਕਲ ਨਹੀਂ ਆਈ। ਤਾਂ ਹੀ ਮੈਂ ਕਿਹਾ, ਭੇਡਾਂ ਦੇ ਸਿਰ ਤਾਂ ਬੜੇ ਮਜ਼ਬੂਤ ਐ ਅਸੀਂ, ਮਜ਼ਬੂਤ ਐ ਪੰਜਾਬੀ, ਦਲੇਰ ਐ ਅਸੀਂ ਪੰਜਾਬੀ, ਭੇਡਾਂ ਦੀ ਤਰ੍ਹਾਂ ਹੀ ਦਲੇਰ ਬਣ ਜਾਂਦੇ ਆ। ਪਰ ਬਘਿਆੜ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਹੈ, ਜ਼ਿਆਦਾ ਤਿੱਖੇ ਹੈ ਤੇ ਸਾਡਾ ਫਿਰ ਘੱਲੂਘਾਰਾ ਕਰਨ ਨੂੰ ਉਹ ਟਾਈਮ ਨਹੀਂ ਲਗਾਉਂਦੇ। ਤੇ ਜੇ ਤੁਹਾਡਾ ਇਹੀ ਹਾਲ ਰਿਹਾ ਤਾਂ ਇਹ ਦਿਨ ਕਿਤੇ ਫਿਰ ਸਾਡੇ ਤੇ ਬੁਰੇ ਦਿਨ ਆ ਨਾ ਜਾਣ ਪੰਜਾਬੀਆਂ ਤੇ। ਸਿਰਫ ਕੱਲੀ ਬਹਾਦਰੀ ਨਾਲ ਗੱਲ ਨਹੀਂ ਬਣਦੀ। ਭਜਾਓ ਭਈਏ, ਮੈਂ ਵੀ ਕਹਿੰਦਾ ਭਜਾਓ, ਪਰ ਉਹਦਾ ਤਰੀਕਾ ਤਾਂ ਲੱਭੋ। ਆ ਜਿਹੜੇ ਘਰ 'ਚ ਮੈਂ ਬੈਠਾ ਲਾਈਵ ਹੋ ਰਿਹਾ ਨਾ, ਆ 1.5 ਸਾਲ ਪਹਿਲੇ ਘਰ ਬਣਾਇਆ ਮੈਂ, ਰੈਨੋਵੇਟ ਕੀਤਾ। ਮਰ ਗਿਆ ਮੈਂ ਪਿੱਟਦਾ, ਮੈਨੂੰ ਕੋਈ ਰਾਜ ਮਿਸਤਰੀ ਪੰਜਾਬੀ ਨਹੀਂ ਮਿਲਿਆ। ਦਿਹਾੜੀ ਡੇਢ ਗੁਣਾ ਦਿੱਤੀ ਮੈਂ। ਮਜ਼ਦੂਰ, ਇੱਕ ਮੁੰਡਾ ਮੈਨੂੰ ਮਜ਼ਦੂਰ ਮਿਲਿਆ, ਮੇਰੀ ਫੇਸਬੁੱਕ ਤੇ ਜਾਇਓ, ਮਈ ਦਿਵਸ ਮਨਾਇਆ ਸੀ ਮੈਂ 1 ਮਈ ਨੂੰ, ਫੋਟੋ ਉਤਾਰ ਕੇ ਪਾਈ ਸੀ ਜਿਨ੍ਹਾਂ ਨੇ ਮੇਰੇ ਘਰ ਬਣਾਇਆ। ਇੱਕ ਮੁੰਡੇ ਨੇ ਪਰਨਾ ਬੰਨ੍ਹਿਆ ਹੋਇਆ, ਪੰਜਾਬੀ ਮੇਰੇ ਪਿੰਡ ਦਾ ਮਜ਼ਦੂਰ ਹੈ। ਇੱਕ ਲੱਕੜ ਦਾ ਮਿਸਤਰੀ ਮੇਰੇ ਪਿੰਡ ਦਾ ਮੈਨੂੰ ਮਿਲਿਆ, ਬੜਾ ਔਖਾ, ਦਿਹਾੜੀ ਬਾਕੀਆਂ ਨਾਲੋਂ ਵੱਧ ਦਿੱਤੀ ਮਜ਼ਦੂਰ ਨੂੰ ਵੀ ਤੇ ਉਹਨੂੰ। ਬਾਕੀ ਸਾਰੇ ਭਈਏ ਲੱਭਣੇ ਪਏ। ਜੇ ਮੈਂ ਵੀ ਆਂਦਾ ਕਿ ਭਈਏ ਭਜਾਓ, ਮੇਰਾ ਤਾਂ ਘਰ ਨਾ ਬਣਦਾ। ਭਜਾਣ ਦੀ ਥਾਂ ਉਹਨਾਂ ਨੂੰ ਵਸਾਓ ਤਰੀਕੇ ਨਾਲ। ਮੇਰਾ ਪਿੰਡ ਦਾਊ ਹੈ ਯਾਰ, 3500 ਵੋਟਾਂ ਮੇਰੇ ਪਿੰਡ ਦੀਆਂ ਜੱਦੀ ਲੋਕਾਂ ਦੀਆਂ ਨਹੀਂ, ਕਿਹਨਾਂ ਦੀਆਂ? ਲਾਲਚੀ ਪੰਜਾਬੀਆਂ ਦੇ ਕਾਰਨ। ਯਾਰ ਮੈਂ ਗਰੀਬ ਹਾਂ, ਮੈਂ ਬੇਜ਼ਮੀਨਾ ਹਾਂ, ਮੇਰੇ ਕੋਲ ਤਾਂ ਇੱਕ ਮਰਲਾ ਜ਼ਮੀਨ ਹੈ ਨਹੀਂ। ਆ 10 ਕਿੱਲੇ ਝੁੱਗੀਆਂ ਕਿਹਨੇ ਪਾ ਦਿੱਤੀਆਂ ਫਿਰ? ਉਹ ਨਾਲ ਲੈ ਕੇ ਆਇਆ ਝੁੱਗੀਆਂ ਬਿਹਾਰੀ ਤੇ ਯੂਪੀ ਵਾਲਾ? ਕਿਹਨੇ ਵੇਚਿਆ? ਤੁਸੀਂ ਲਾਲਚੀ ਪੰਜਾਬੀਆਂ ਨੇ। ਆ ਮੇਰਾ ਬਲੌਂਗੀ ਹੈ, ਮੇਰਾ ਸ਼ਾਹੀ ਮਾਜਰਾ, ਮੇਰਾ ਦਾਊ, ਮੇਰਾ ਬੜਮਾਜਰਾ, ਮੁਰਗੀ ਖਾਨੇ ਦੀ ਤਰ੍ਹਾਂ ਦਾ ਕਮਰੇ ਬਣਾਏ ਸਾਡੇ ਪੰਜਾਬੀਆਂ ਨੇ। ਉੱਥੇ ਕਿਰਾਏ ਤੇ ਰਹਿਣਾ ਕਿਹਨੇ ਆ? ਤੁਸੀਂ ਰਹੋਗੇ? ਉਹ ਗਰੀਬ ਰਹੇਗਾ ਜਿਹੜਾ ਰੇਹੜੀ ਚਲਾਉਂਦਾ, ਜਿਹੜਾ ਰਿਕਸ਼ਾ ਚਲਾਉਂਦਾ। ਮੈਂ ਕਹਿੰਦਾ ਅੱਜ ਭਜਾ ਦਿਓ, ਹੈ ਹਿੰਮਤ ਤੁਹਾਡੇ 'ਚ? ਹੈ ਬਲੌਂਗੀ ਵਾਲਿਆਂ 'ਚ ਹਿੰਮਤ ਕਿ ਆਪਣੇ ਕਮਰੇ ਖਾਲੀ ਕਰਾ ਦਿਓ? ਹੈ ਬੜਮਾਜਰੇ ਵਾਲਿਆਂ 'ਚ ਹਿੰਮਤ, ਆਪਣੇ ਕਮਰੇ ਖਾਲੀ ਕਰਾ ਦਿਓ, ਜਿਹੜੇ ਕਿਰਾਇਆ ਤੁਹਾਨੂੰ ਆ ਰਿਹਾ, ਤੁਹਾਡੀ ਰੋਟੀ ਨਹੀਂ ਚੱਲਣੀ। ਮੁੰਡੇ ਸਾਡੇ ਵਿਹਲੇ ਘੁੰਮਦੇ ਆ, ਕਿਰਾਏ ਦੀ ਇਨਕਮ ਤੋਂ ਗੁਜ਼ਾਰੇ ਚੱਲਦੇ ਸਾਡੇ। ਕਿੰਨੇ ਹਜ਼ਾਰ ਪਰਿਵਾਰ ਆ ਛੋਟੇ ਛੋਟੇ ਮੁਰਗੀ ਖਾਨੇ 'ਚ ਰਹਿ ਰਹੇ, ਜਿਹੜਾ ਸਾਡੇ ਪੰਜਾਬੀ ਨੇ ਬਣਾਇਆ। ਕੌਣ ਵੇਚਦਾ ਜ਼ਮੀਨਾਂ ਬਾਈ? ਭਜਾਓ ਕਹਿੰਦੇ, ਭਜਾਓ ਉਹਨਾਂ ਨੂੰ ਜਿਹੜੇ ਜ਼ਮੀਨਾਂ ਵੇਚਦੇ ਆ। ਹੈ ਹਿੰਮਤ ਤੁਹਾਡੇ 'ਚ ਭਜਾਣ ਦੀ? ਗਰੀਬ ਤੇ ਚੱਲਦਾ। ਕਿਹਨੇ ਬਣਾਈਆਂ ਸੀ ਵੋਟਾਂ ਮੇਰੇ ਦਾਊ ਪਿੰਡ 'ਚ? ਮੇਰੇ ਪਿੰਡ ਦੇ ਸਰਪੰਚ ਨੇ। ਸਰਪੰਚ ਕੌਣ ਹੈ? ਧਨਾਢ ਜ਼ਿਮੀਂਦਾਰ, ਜਿਹਨੂੰ ਪਤਾ 500 ਵੋਟਾਂ ਵੱਧ ਬਣਾਦਾ, ਅਗਲੀ ਵਾਰ ਮੈਂ ਸਰਪੰਚ ਬਣਨਾ। ਗਰੀਬ ਨੇ ਬਣਾਈਆਂ ਕਿਸੇ ਨੇ? ਉਹ ਬੇਜ਼ਮੀਨੇ ਨੇ ਬਣਾਈਆਂ। ਅੱਛਾ, ਰਜਿਸਟਰੀ ਕਰਾਉਣ ਕੌਣ ਜਾਂਦਾ? ਕਿਹੜਾ ਨੰਬਰਦਾਰ ਹੈ ਪਿੰਡ ਦਾ? ਗਰੀਬ ਨੰਬਰਦਾਰ ਉਹਦੀ ਜਾ ਕੇ ਰਜਿਸਟਰੀ ਦੀ ਗਵਾਹੀ ਪਾਉਂਦਾ, ਪੰਚ ਸਰਪੰਚ ਪਾਉਂਦਾ, ਉਹ ਗਰੀਬ ਹੈ।
ਉਹਨਾਂ ਨੂੰ ਭਜਾਓ ਤੁਸੀਂ ਕਿ ਮੇਰੇ ਪਿੰਡ ਦੇ ਚਾਰ ਦੀਵਾਰੀ ਦੇ ਅੰਦਰ ਵੋਟਾਂ ਕਿਉਂ ਬਣਾ ਰਿਹਾ? ਹੈ ਹਿੰਮਤ ਤੁਹਾਡੇ 'ਚ? ਕਮਰੇ ਬਣਾ ਕੇ ਤੂੰ ਲੇਬਰ ਕਲਾਸ ਨੂੰ ਕਿਉਂ ਦੇ ਰਿਹਾ? ਹੈ ਹਿੰਮਤ ਤੁਹਾਡੇ 'ਚ? ਚਲੋ ਜੇ ਹਿੰਮਤ ਹੈਗੀ ਹੈ, ਭਜਾਓ। ਫਿਰ ਕਲਕੱਤੇ ਜਿਹੜੇ ਮੇਰੇ ਪੰਜਾਬੀ ਭਰਾ ਬੈਠੇ ਟਰਾਂਸਪੋਰਟਰ, ਜਿਹੜੇ ਕਰਨਾਟਕਾ 'ਚ ਬੈਠੇ ਆ ਪੰਜਾਬੀ ਉਹ, ਜਿਹੜੇ ਕੇਰਲ 'ਚ ਬੈਠੇ ਆ ਪੰਜਾਬੀ ਉਹ, ਜਿਹੜੇ ਯੂਪੀ 'ਚ, ਤਰਾਈ ਦੇ ਖੇਤਰ 'ਚ, ਬਿਹਾਰ 'ਚ ਅਰਬਾਂ ਰੁਪਏ ਦੀ ਜ਼ਮੀਨ ਜਾਇਦਾਦ ਵਾਲੇ ਪੰਜਾਬੀ ਬੈਠੇ ਉਹ ਬਈ। ਸਾਨੂੰ ਇਹ ਭਈਏ ਲੱਗਦੇ, ਉਹਨੂੰ ਉਹ ਭਈਏ ਲੱਗਦੇ, ਗੋਰਿਆਂ ਨੂੰ ਭਾਰਤੀ ਭਈਏ ਲੱਗਦੇ। ਫਿਰ ਤਾਂ ਸਾਰੀ ਦੁਨੀਆ 'ਚ ਮੁਹਿੰਮਾਂ ਚੱਲੇਗੀ, ਭਈਏ ਭਜਾਓ, ਭਈਏ ਭਜਾਓ। ਉੱਥੇ ਉਹ ਕਹਿੰਦੇ ਪੱਗਾਂ ਵਾਲੇ ਭਈਏ ਨੂੰ ਭਜਾਓ। ਕਹਿ ਨਹੀਂ ਰਹੇ ਗੋਰੇ? ਗੋਰੇ ਪ੍ਰੋਟੈਸਟ ਨਹੀਂ ਕਰ ਰਹੇ ਇੰਗਲੈਂਡ 'ਚ? ਰੇਪ, ਪੰਜਾਬੀਆਂ ਨੂੰ ਸਜ਼ਾ ਨਹੀਂ ਹੋਈ ਹੁਣ? ਇੰਗਲੈਂਡ 'ਚ ਹੋਈ ਨਾ, ਕੈਨੇਡਾ 'ਚ ਹੋਈ ਕਿ ਨਹੀਂ ਹੋਈ? ਨਸ਼ੇ ਵੇਚਣ ਵਾਲੇ ਕੌਣ ਹੈ ਉਹ? ਇੱਕ ਗੰਦੀ ਮੱਛੀ ਸਾਰੇ ਤਲਾਬ ਨੂੰ ਗੰਦਾ ਕਰਦੀ ਹੈ, ਆਪਾਂ ਨੂੰ ਪਤਾ। ਉਹ ਗੰਦੀਆਂ ਮੱਛੀਆਂ ਪੰਜਾਬੀਆਂ 'ਚ ਵੀ ਹੈ, ਭਈਆਂ 'ਚ ਵੀ ਹੈ, ਯੂਪੀ ਵਾਲਿਆਂ 'ਚ ਵੀ ਹੈ, ਬਿਹਾਰੀਆਂ 'ਚ ਵੀ ਹੈ ਤੇ ਗੋਰਿਆਂ 'ਚ ਵੀ ਹੈ, ਪਰ ਅਕਲ ਸਾਡੇ 'ਚ ਘੱਟ ਹੈ। ਚਲਾਓ ਮੁਹਿੰਮ, ਮੈਂ ਆਪ ਕਹਿੰਦਾ ਚਲਾਓ, ਵੱਧ ਦਿਹਾੜੀ ਦਿਓ ਨਾ, ਆਪਣੇ ਪਿੰਡ 'ਚ ਏਕਾ ਕਰੋ, ਬਣਾਓ ਆਪਣੇ ਮੁੰਡਿਆਂ ਦਾ ਕੰਮ, ਗਰੁੱਪ ਬਣਾਓ। ਸਾਡੀਆਂ ਤਾਂ ਭੈਣਾਂ ਜਾ ਕੇ ਬਾਹਰਲੇ ਦੇਸ਼ਾਂ 'ਚ ਚਣਾਈ ਦਾ ਕੰਮ ਨਹੀਂ ਕਰਦੀਆਂ, ਰਾਜ ਮਿਸਤਰੀ ਦਾ ਕੰਮ ਨਹੀਂ ਕਰਦੀਆਂ, ਲੇਬਰ ਦਾ ਕੰਮ ਨਹੀਂ ਕਰਦੀਆਂ, ਕੰਸਟਰਕਸ਼ਨ ਦਾ ਕੰਮ ਨਹੀਂ ਕਰਦੀਆਂ, ਮੁੰਡੇ ਨਹੀਂ ਕਰਦੇ। ਲਿਆਓ ਫਿਰ ਤੁਸੀਂ ਪੰਜਾਬੀ ਭਈਏ ਭਜਾਉਣ ਵਾਸਤੇ ਨੂੰ ਛੱਡੋ ਹੀ ਨਾ, ਜਗ੍ਹਾ ਨਾ ਛੱਡੋ ਉਹਨਾਂ ਵਾਸਤੇ। ਲਿਆਓ ਆਪਣੇ ਮੁੰਡਿਆਂ ਨੂੰ, ਆਪਣੀ ਕੁੜੀਆਂ ਨੂੰ ਟ੍ਰੇਨਡ ਕਰੋ। ਜਾਤਾਂ ਪਾਤਾਂ 'ਚ ਨਾ ਵੰਡੋ ਵੀ ਇਹ ਲੱਕੜ ਦਾ ਕੰਮ ਤਾਂ ਤਰਖਾਣ ਕਰੇਗਾ, ਪਾਣੀ ਦਾ ਕੰਮ ਝਿਊਰ ਕਰੇਗਾ, ਜੁੱਤੀਆਂ ਦਾ ਕੰਮ ਕੋਈ ਹੋਰ ਕਰੇਗਾ। ਜੇ ਕੈਨੇਡਾ, ਅਮਰੀਕਾ 'ਚ ਕਰ ਸਕਦੇ ਹਾਂ ਅਸੀਂ, ਇੰਗਲੈਂਡ ਕਰ ਸਕਦੇ ਹਾਂ, ਤਾਂ ਪੰਜਾਬ 'ਚ ਨਹੀਂ ਕਰ ਸਕਦੇ? ਸਾਂਭੋ ਕੰਮ। ਜੇ ਪੰਜਾਬੀ ਕੰਮ ਸਾਂਭ ਲੈਣਗੇ, ਉਹ ਵਿਚਾਰੇ ਆਪੇ ਭੱਜ ਲੈਣਗੇ ਜਦੋਂ ਉਹਨੂੰ ਕੰਮ ਨਹੀਂ ਮਿਲਿਆ। ਹੈ ਹਿੰਮਤ ਤੁਹਾਡੇ 'ਚ, ਤੁਹਾਡੇ ਮੁੰਡਿਆਂ 'ਚ ਝੋਨਾ ਲਗਾਉਣ ਦੀ ਖੇਤਾਂ 'ਚ? ਹੈ? ਹੈ ਚਰੀ ਮੱਕੀ ਵੱਢਣ ਦੀ? ਹੈ ਕਿਸੇ 'ਚ? ਜਦ ਫਿਰ ਮਿੰਨਤਾਂ ਕਰਦੇ ਫਿਰਦੇ ਆਂ ਆਪਾਂ ਰੇਲਵੇ ਸਟੇਸ਼ਨ ਹੈ, भैया आओ हमारे गांव चलो, आपको खाना भी देंगे, आपको पैसा भी देंगे, आपको ये भी देंगे, आपको वो भी देंगे। ਜਦ ਤੁਹਾਨੂੰ ਭਈਏ ਯਾਦ ਨਹੀਂ ਆਉਂਦੇ? ਬਦਲ ਦਿਓ, ਬਦਲ ਦਿਓ, ਬਦਲ ਦਿਓ ਲੋਕਾਂ ਨੂੰ, ਰੁਜ਼ਗਾਰ ਦਿਓ ਆਪਣੇ ਮੁੰਡਿਆਂ ਨੂੰ, ਆਪਣੀ ਕੁੜੀਆਂ ਨੂੰ ਟ੍ਰੇਨਡ ਕਰੋ। ਸ਼ਰਮ ਪਿੱਛੇ ਹਟਾਣੀ ਕਰੋ ਕਿ ਲਗਾ ਰੇਹੜੀ ਬਰਗਰ ਦੀ ਮੇਰੇ ਗਾਉਂ ਪਿੰਡ ਦੇ ਸੜਕ ਤੇ। ਕਹੋ ਆਪਣੇ ਪਿੰਡ ਦੇ ਮੁੰਡੇ ਨੂੰ, ਕਹੋ ਆਪਣੇ ਪਿੰਡ ਦੀ ਕੁੜੀ ਨੂੰ, ਲਗਾ ਰੇਹੜੀ ਸਮੋਸੇ, ਮੈਂ ਭਈਏ ਕੋਲ ਨਹੀਂ ਖਾਣ ਜਾਂਦਾ, ਪੰਜਾਬੀ ਕੋਲ ਜਾਊਂਗਾ। ਉਹ ਕਿਉਂ ਨਹੀਂ ਹਿੰਮਤ ਕਰਦੇ ਬਈ ਤੁਸੀਂ? ਲਿਆਓ ਉੱਥੋਂ, ਨਾ ਭਜਾਓ ਲੁਧਿਆਣੇ ਦੇ ਵਿੱਚੋਂ। ਪੰਜਾਬੀ ਮੁੰਡਿਆਂ ਤੇ ਕੁੜੀਆਂ ਨੂੰ ਟ੍ਰੇਨਡ ਕਰਕੇ ਉੱਥੇ ਫਿੱਟ ਕਰੋ ਨਾ। ਜਿਹੜੇ ਪੰਜਾਬੀ ਇੰਡਸਟਰੀ 'ਚ ਹੈ, ਪੰਜਾਬੀ ਫੈਕਟਰੀਆਂ ਵਾਲੇ, ਪੰਜਾਬੀ ਦੁਕਾਨਾਂ ਵਾਲੇ, 10-20% ਵੱਧ ਦੇ ਦਿਓ।
ਇਹ ਬਦਲ ਤੁਸੀਂ ਦੇਣਾ ਨਹੀਂ ਹੈ। ਵਿਹਲੜ ਆਪਣੀ ਵਿਹਲੜਾਂ ਦੀ ਭੀੜ ਹੈ ਮੰਡੀਰ ਦੀ, ਕੰਮ ਹੋਰ ਕੋਈ ਹੈ ਨਹੀਂ। ਕੋਈ ਬਘਿਆੜ ਤੁਹਾਨੂੰ ਚਾਬੀ ਦੇ ਕੇ ਛੱਡਦਾ ਤੇ ਤੁਸੀਂ ਟੱਕਰਾਂ ਮਾਰਨ ਤੁਰ ਪੈਂਦੇ ਆ। ਭਾਰਤੀ ਲੋਕਾਂ 'ਚ ਮੂਰਖਾਂ ਦੀ ਗਿਣਤੀ ਹੈ, ਉਹ ਮੂਰਖ ਯੂਪੀ 'ਚ ਵੀ ਬੈਠੇ ਆ, ਐਦਾਂ ਦੇ ਮੂਰਖ ਪੰਜਾਬ 'ਚ ਵੀ ਬੈਠੇ ਆ, ਬਿਹਾਰ 'ਚ ਵੀ ਬੈਠੇ ਆ। ਜਿੱਦਾਂ ਤੁਸੀਂ ਭਈਏ ਭਜਾਣ ਤੇ ਆ ਗਏ ਨਾ, ਉਹ ਵੀ कहेंगे इन सरदारों को भी भगाओ। ਤੁਹਾਡੇ ਵਿੱਚੇ ਵੜ ਕੇ ਕੋਈ ਬੰਦਾ ਬਘਿਆੜ ਉਦਾਂ ਹੀ ਕਿਸੇ ਦਾ ਕਤਲ ਕਰ ਦੇਗਾ, ਜਿੱਦਾਂ 1947 ਚ ਲਾਹੌਰ ਦੀ ਮੰਦਰਾਂ ਤੇ ਮਸਜਿਦਾਂ 'ਚ ਗਊ ਮਾਰ ਕੇ ਤੇ ਸੂਰ ਮਾਰ ਕੇ ਸਿੱਟੇ ਸੀ ਨਾ। ਕੋਈ ਬਘਿਆੜ ਤੁਹਾਡੇ ਤੋਂ ਹੀ ਦੋ ਚਾਰ ਗਰੀਬ ਮਜ਼ਦੂਰਾਂ ਨੂੰ ਮਰਾ ਕੇ ਕਹਿ ਦੇਗਾ ਪੰਜਾਬੀ ਨੇ ਭਈਏ ਮਾਰ ਦਿੱਤੇ ਵੀ ਲੁਧਿਆਣੇ 'ਚ, ਨਾਲੇ ਹੁਸ਼ਿਆਰਪੁਰ 'ਚ, ਨਾਲੇ ਖਰੜ 'ਚ। ਫਿਰ ਕਾਬੂ ਆਓਗੇ ਜਦੋਂ ਪੁਲਿਸ ਲੱਗ ਜਾਏਗੀ, ਜਦੋਂ ਆਰਮੀ ਲੱਗ ਜਾਏਗੀ। ਮੇਰੇ ਪਿੰਡ ਦੇ ਵਿੱਚ 500 ਵੋਟਾਂ ਨਹੀਂ ਹੈ ਪੰਜਾਬੀਆਂ ਦੀਆਂ, 1000 ਵੋਟਾਂ ਨਹੀਂ ਹੈ। ਜੇ ਮੇਰੇ ਪਿੰਡ ਨੂੰ ਘੇਰਾ ਪਾ ਲਿਆ, ਕੌਣ ਬਚਾਏਗਾ? ਹੈ ਤੁਹਾਡੇ 'ਚ ਅਕਲ? ਕਰੋ ਕੋਈ, ਅਕਲ ਨੂੰ ਹੱਥ ਮਾਰੋ। ਮੈਂ ਤਾਂ ਹੀ ਕਿਹਾ, ਭੇਡਾਂ ਦੇ ਸਿਰ ਤਾਂ ਬੜੇ ਮਜ਼ਬੂਤ ਐ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਬਘਿਆੜਾਂ ਦੇ ਦੰਦ ਤੁਹਾਡੇ ਨਾਲੋਂ ਜ਼ਿਆਦਾ ਮਜ਼ਬੂਤ ਆ, ਫਾੜ ਕੇ ਰੱਖ ਦੇਣਗੇ। 1947 'ਚ ਫਾੜਿਆ ਨਹੀਂ ਸਾਡੇ ਬਜ਼ੁਰਗਾਂ ਨੂੰ, ਸਾਡੀ ਧੀਆਂ ਭੈਣਾਂ ਨੂੰ? ਕਿੰਨੇ ਕਤਲ ਹੋ ਗਏ ਸੀ, ਕਿੰਨੇ ਬਲਾਤਕਾਰ ਹੋ ਗਏ ਸੀ, ਕਿੰਨੇ ਘਰ ਲੁੱਟੇ ਗਏ ਸੀ। 70, 80, 80 ਸਾਲ ਤੋਂ, 70 ਸਾਲ ਤੋਂ, 75 ਸਾਲ ਤੋਂ ਸਾਡੇ ਬੁੱਢੇ ਮਰ ਗਏ ਕਿ ਮੈਂ ਪਿੰਡ ਜਾ ਕੇ ਆਣਾ, ਮੇਰਾ ਪਿੰਡ ਤਾਂ ਦੇਖ ਲਾਂ ਪਾਕਿਸਤਾਨ 'ਚ। ਉਹ ਪਾਕਿਸਤਾਨ 'ਚ ਬੈਠੇ ਹੋ, ਕਹਿੰਦੇ ਮੈਂ ਪਿੰਡ ਦੇਖ ਲਾਂ ਆਪਣੇ ਭਾਰਤੀ ਪੰਜਾਬ 'ਚ। ਇੱਕ ਬੰਦੇ ਨੇ ਕਤਲ ਕੀਤਾ ਸੀ, ਦੋ ਬੰਦਿਆਂ ਨੇ ਕਤਲ ਕੀਤਾ ਸੀ ਇੰਦਰਾ ਗਾਂਧੀ ਦਾ। ਉਸ ਤੋਂ ਪਹਿਲੇ ਨਾ ਪੰਜਾਬੀ ਕਿਸੇ ਦੇ ਘਰ ਬੈਠ ਕੇ ਰੋਟੀ ਖਾ ਲੈਂਦੇ ਸੀ। ਜਿਹੜੇ ਪੰਜਾਬੀ ਡਰਾਈਵਰਾਂ ਨੂੰ ਪੁੱਛ ਕੇ ਦੇਖੋ ਪੁਰਾਣਿਆਂ ਨੂੰ, ਕੋਈ ਮਹਾਰਾਸ਼ਟਰ 'ਚ, ਕੋਈ ਯੂਪੀ 'ਚ, ਕੋਈ ਬਿਹਾਰ 'ਚ, ਕੋਈ ਰਾਜਸਥਾਨ 'ਚ, ਕੋਈ ਹਿਮਾਚਲ ਦੇ ਵਿੱਚ, ਲੋਕ ਖੁਸ਼ੀ-ਖੁਸ਼ੀ ਸਾਨੂੰ ਆਪਣੇ ਘਰ ਵਾੜਦੇ ਸੀ, "ਆਓ ਸਰਦਾਰ ਜੀ, खाना खिलाएं आपको", ਸੌਣ ਨੂੰ ਬਿਸਤਰੇ ਵੀ ਦੇ ਦਿੰਦੇ ਸੀ। ਪੁੱਛੋ ਪੁਰਾਣੇ ਬੰਦਿਆਂ ਨੂੰ। ਤੇ 84 ਤੋਂ ਬਾਅਦ ਕੀ ਹੋਇਆ? ਸੋ ਬਿਲਕੁਲ ਭਜਾਓ, ਭਜਾਓ ਭਈਆਂ ਨੂੰ, ਲੌਜੀਕਲੀ ਤਰਕ ਨਾਲ ਭਜਾਓ, ਕੰਮ ਦਾ ਬਦਲ ਲੱਭੋ। ਆਪਣੇ ਮੁੰਡਿਆਂ ਨੂੰ, ਆਪਣੇ ਕੁੜੀਆਂ ਨੂੰ ਟ੍ਰੇਨਿੰਗ ਦਿਓ ਕੰਮ ਦੀ ਕਿ ਸ਼ਰਮ ਉਤਾਰ ਦੇ। ਮੁੰਡੇ ਤਾਂ ਸਾਡੇ ਪੰਜਾਬੀ ਪਲੱਸ 2 ਕਰਕੇ ਕੈਨੇਡਾ ਭੇਜਣੇ ਆਪਾਂ, ਇੰਗਲੈਂਡ ਭੇਜਣੇ। ਰਿਕਸ਼ਾ ਕੌਣ ਚਲਾਊ? ਹੈ ਤੁਹਾਡੇ 'ਚ ਰੇਹੜੀ ਚਲਾਉਣ ਵਾਲਾ ਕੋਈ? ਜਾਂ ਤਾਂ ਫਿਰ ਜਾਤ ਪਾਤ ਆ ਜਾਂਦੀ, ਮੈਂ 4 ਕਿੱਲਿਆਂ ਦਾ ਮਾਲਕ, ਮੈਂ ਤਾਂ ਨਹੀਂ ਰੇਹੜੀ ਚਲਾ ਸਕਦਾ। ਰੇਤਾ ਭਰਨ ਵਾਸਤੇ ਹੈ ਤੁਹਾਡੇ ਕੋਲ ਲੇਬਰ? ਉਹ ਤੁਹਾਨੂੰ ਸ਼ਰਮ ਆਉਂਦੀ ਹੈ ਵੀ ਮੇਰੀ ਮੁੱਛ ਦਾ ਸਵਾਲ ਆ, ਮੈਂ ਬਾਪੂ ਕੰਮ ਕਿਵੇਂ ਕਰਾਂ? ਹੈ ਕੋਈ ਚਰੀ ਬਰਸੀਨ ਵੱਢਣ ਨੂੰ ਤੁਹਾਡੇ ਕੋਲ ਮੁੰਡਾ ਪਿੰਡਾਂ 'ਚ?
ਤੁਸੀਂ ਬਦਲ ਦਿਓ। ਜਦ ਤੱਕ ਤੁਹਾਨੂੰ ਰਾਮੂ ਯਾਦ ਆਂਦਾ, "ਰਾਮੂ, ਇਹ ਭੈਂਸੋਂ ਕੋ ਚਾਰਾ ਡਾਲ ਦੇ", ਜਦ ਤੁਹਾਡਾ ਮੁੰਡਾ ਨਹੀਂ ਹੈ? ਜਦ ਤੁਹਾਡੀ ਕੁੜੀ ਨੂੰ ਸ਼ਰਮ ਆਂਦੀ ਹੈ, ਜਦ ਮਹਿੰਦੀ ਲੱਗੀ ਹੁੰਦੀ ਪੈਰਾਂ ਨੂੰ। ਸੋ ਅਸਲੀ ਨਾ ਭਜਾਓ, ਬਦਲ ਦਿਓ ਲੋਕਾਂ ਨੂੰ। ਜਾਂ ਫਿਰ ਮੈਂ ਕਹਿੰਦਾ ਸਾਡੇ ਨਾਲੋਂ ਨਾ ਸ਼ੇਖ ਵਧੀਆ ਹੈ। ਮੈਂ ਤਾਂ ਮਾੜਾ ਮੋਟਾ ਘੁੰਮਿਆ ਅਰਬ ਦੇ ਵਿੱਚ, ਦੁਬਈ ਹੁਣੇ ਜਾ ਕੇ ਆਇਆ, ਪਰ ਮੈਂ ਸੁਣਿਆ ਸ਼ੇਖਾਂ ਦੇ ਮੁਹੱਲੇ 'ਚ ਨਾ ਉਹ ਗੈਰ ਜਿਹੜੇ ਅਰਬੀ ਨੂੰ ਕਹਿੰਦੇ ਵੜਨ ਵੀ ਨਹੀਂ ਦਿੰਦੇ। ਹਿੰਮਤ ਇਹ ਹੈ ਨਹੀਂ ਸਾਡੀ ਜਾਣ ਦੀ। ਇੰਜੋਏ ਕਰੋ ਜਿੰਨਾ ਮਰਜ਼ੀ, ਕਹਿੰਦੇ ਪੈਸੇ ਕਮਾਓ ਜਿੰਨਾ ਮਰਜ਼ੀ, ਟੈਕਸ ਵੀ ਛੱਡਿਆ, ਪਰ ਸਾਡੇ ਮੁਹੱਲੇ 'ਚ ਘਰ ਨਹੀਂ ਪਾ ਸਕਦੇ ਤੁਸੀਂ, ਕਹਿੰਦੇ ਮਹਿੰਗਾ ਇੰਨਾ ਹੈ ਤੇ ਨਾ ਤੁਹਾਡਾ ਸੱਭਿਆਚਾਰ ਮਿਲਦਾ। ਪੰਜਾਬੀਓ, ਸ਼ੇਖਾਂ ਵਰਗੇ ਹੋ ਜਾਓ। ਆਪਣੇ ਘਰ ਤਾਂ ਤੁਸੀਂ ਖੁੱਡੇ ਬਣਾਏ ਹੋਏ ਆ, 3000 ਕਿਰਾਇਆ, 5000 ਕਿਰਾਇਆ, 4000 ਕਿਰਾਇਆ। ਪਲਦੇ ਤਾਂ ਸਾਡੇ ਬੱਚੇ ਉਹਨਾਂ ਦੇ ਕਿਰਾਏ ਤੋਂ ਆ, ਜਿਹਨੂੰ ਤੁਸੀਂ ਭਜਾਣ ਨੂੰ ਫਿਰਦੇ ਆ। ਮੇਰੇ ਪਿੰਡ ਦੇ ਵਿੱਚ ਪਿਛਲੀ ਪੰਚਾਇਤ ਨੇ ਪੰਚਾਇਤੀ ਜ਼ਮੀਨ 'ਚ ਝੌਂਪੜੀਆਂ ਪਾ ਕੇ ਦਿੱਤੀਆਂ, 250 ਰੁਪਈਆ, 300 ਰੁਪਈਆ ਦੋ ਨੰਬਰ 'ਚ ਕਿਰਾਇਆ। ਰੋਟੀ ਤਾਂ ਸਾਡੇ ਪੰਚਾਂ ਸਰਪੰਚਾਂ ਦੀ ਉਹਦੇ 300 ਰੁਪਏ, ਜਿਹਨੂੰ ਭਈਆ ਕਹਿੰਦੇ ਤੁਸੀਂ, ਉਹਦੀ ਝੌਂਪੜੀ ਤੋਂ ਕਿਰਾਏ ਤੋਂ ਚੱਲਦੀ ਹੈ। ਬਣੋ ਸੇਖਾਂ ਵਰਗੇ ਕਿ ਮੇਰਾ ਘਰ ਹੈ, ਕਿਸੇ ਦੀ ਹਿੰਮਤ ਨਹੀਂ ਕਿ ਉੱਥੇ ਜ਼ਮੀਨ ਖਰੀਦ ਜਵੇ ਪਿੰਡ ਦੇ ਵਿੱਚ। ਜੇ ਭਜਾਣੇ ਨਾ, ਭਜਾਣ ਨਾਲੋਂ ਚੰਗਾ ਇੱਕ ਸੌਖਾ ਤਰੀਕਾ ਹੈਗਾ, ਕਿਰਾਏਦਾਰ ਦੀ ਵੈਰੀਫਿਕੇਸ਼ਨ ਹੀ ਕਰਾ ਲਓ ਯਾਰ। ਕਿੰਨੇ ਕੁ ਪੈਸੇ ਲੱਗਦੇ ਆ? ਇੱਕ ਕਿਰਾਏਦਾਰ ਦੀ ਵੈਰੀਫਿਕੇਸ਼ਨ ਦਾ ਫਾਰਮ ਹੈ, ਸੁਵਿਧਾ ਸੈਂਟਰ ਜਾ ਕੇ ਜਮ੍ਹਾਂ ਕਰਾ ਦਿਓ। ਆਧਾਰ ਕਾਰਡ ਲੱਗਦਾ, ਵੋਟਰ ਕਾਰਡ ਲੱਗਦਾ। ਤੇ ਕਿੰਨੇ ਕੁ ਪੰਜਾਬੀ ਐ ਜਿਨ੍ਹਾਂ ਨੇ ਬਾਹਰਲੇ ਪ੍ਰਵਾਸੀਆਂ ਨੂੰ ਕਮਰੇ ਕਿਰਾਏ ਦਿੱਤੇ ਆ ਤੇ ਤੁਸੀਂ ਪੁਲਿਸ ਵੈਰੀਫਿਕੇਸ਼ਨ ਕਰਾਈ ਆ ਬਈ? ਭਈਏ ਦੋਸ਼ੀ ਨਹੀਂ, ਤੁਸੀਂ ਦੋਸ਼ੀ ਐ। ਮੇਰੇ ਪਿੰਡ ਤਾਂ ਹੈ ਨਹੀਂ। ਮੈਂ ਤਾਂ ਆਪਣੇ ਪਿੰਡ ਦੇ ਮੁੰਡਿਆਂ ਨੂੰ ਕਿਹਾ, ਅੱਜ ਹੀ ਕਿਹਾ WhatsApp ਗਰੁੱਪਾਂ 'ਚ, ਯਾਰ ਇਹਨੂੰ ਕਹੋ ਕਿਰਾਏਦਾਰ ਦੀ ਵੈਰੀਫਿਕੇਸ਼ਨ ਕਰਾਓ, ਨਹੀਂ ਤਾਂ ਇੱਕ ਅੱਧੇ ਮਕਾਨ ਮਾਲਕ ਤੇ ਪਰਚਾ ਦਰਜ ਕਰਾਓ। ਜਦੋਂ ਕੱਲ੍ਹ ਨੂੰ ਕੋਈ ਵਾਰਦਾਤ ਹੁੰਦੀ ਹੈ ਨਾ, ਤਾਂ ਮਾਲਕ ਮਕਾਨ ਤੇ ਕਾਨੂੰਨੀ ਸ਼ਿਕੰਜਾ ਕੱਸਿਆ ਜਾਂਦਾ, ਪਰਚਾ ਉਹ ਤੇ ਦਰਜ ਹੁੰਦਾ। ਮੈਂ ਮੋਹਾਲੀ ਰਹਿੰਦਾ, ਮੈਂ ਕਿਰਾਏ ਤੇ ਵੀ ਰਿਹਾ, ਮੈਂ ਮਾਲਕ ਮਕਾਨ ਵੀ ਹਾਂ। ਜਦੋਂ ਕੋਈ ਝਗੜਾ ਹੁੰਦਾ, ਪੁਲਿਸ ਸਭ ਤੋਂ ਪਹਿਲਾਂ ਪੁੱਛਦੀ, ਕਿਰਾਏਦਾਰ ਲਿਆ ਵੀ ਵੈਰੀਫਿਕੇਸ਼ਨ ਦਿਖਾ, ਤਾਂ ਮਾਲਕ ਨੂੰ ਕਹਿੰਦੇ, "ਚੱਲ ਬੈਠ ਗੱਡੀ 'ਚ, ਕਿਰਾਏਦਾਰ ਨੂੰ ਬਾਅਦ 'ਚ ਦੇਖਾਂਗੇ।" ਇਸ ਤਰ੍ਹਾਂ ਸਖਤਾਈ ਕਰੋ ਪੰਜਾਬੀਓ, ਮੁੰਡਿਓ, ਐਦਾਂ ਸਖਤਾਈ ਕਰੋ। ਆਪਣੇ ਮਹੱਲਿਆਂ 'ਚ, ਆਪਣੇ ਪਿੰਡਾਂ 'ਚ, ਦੁਕਾਨਾਂ ਤੇ ਜਾਓ, ਮਕਾਨ ਮਾਲਕ ਨੂੰ ਕਹੋ ਕਿ ਬਾਈ ਤੇਰੇ ਕੋਲ ਦੋ ਕਿਰਾਏਦਾਰਾਂ ਦੇ ਪਛਾਣ ਪੱਤਰ ਲਿਆ, ਕਿੱਥੇ ਹੈ? ਸਰਪੰਚ ਪੰਚ ਮਜਬੂਰ ਕਰਨ, ਕਰਾਓ ਕਿਰਾਏਦਾਰ ਦੀ ਵੈਰੀਫਿਕੇਸ਼ਨ। ਜਾਓ ਸੁਵਿਧਾ ਸੈਂਟਰ, ਜਾਓ ਥਾਣੇ 'ਚ। ਜਿਹੜੇ ਬੁਰੇ ਤੱਤ ਹੈ ਆਪਣੇ ਆਪ ਭੱਜ ਜਾਣਗੇ, ਨਾ ਕਿ ਉਹਨਾਂ ਦੀ ਰੇਹੜੀਆਂ ਉਲਟਾਣੀਆਂ। ਉਹ ਤਾਂ ਗਰੀਬ ਆਦਮੀ ਹੈ, ਚਲੇ ਜਾਓ ਕਿਧਰੇ ਵੀ। ਤੁਹਾਡੇ ਮੁੰਡੇ ਕਿਉਂ ਨਹੀਂ ਰੇਹੜੀਆਂ ਲਾਉਂਦੇ ਬਈ? ਤੁਹਾਡੀ ਕੁੜੀਆਂ ਕਿਉਂ ਨਹੀਂ ਲਾਉਂਦੀਆਂ? ਸਾਡੇ ਮੋਹਾਲੀ ਤਾਂ ਲਾਣ ਲੱਗ ਪਈਆਂ ਕੁੜੀਆਂ ਵਿਚਾਰੀਆਂ। ਮੈਂ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖਦੀ ਹਾਂ, ਕੁੜੀਆਂ ਟਰੈਕਟਰ ਰਿਪੇਅਰ ਕਰਨ ਲੱਗ ਪਈਆਂ, ਮੋਟਰਾਂ ਰਿਪੇਅਰ ਕਰਨ ਲੱਗ ਪਈਆਂ।
ਸੋ ਮੂਰਖ ਨਾ ਬਣੋ, ਭੇਡਾਂ ਨਾ ਬਣੋ, ਆਪਣੀ ਤਾਕਤ ਟੱਕਰਾਂ ਮਾਰ ਕੇ ਨਾ ਦਿਖਾਓ। ਇਹ ਦਿਮਾਗ ਦੇ ਵਿੱਚ ਵੀ ਕੁਝ ਪਾ ਲਓ। ਆ ਚਾਰ ਕੁ ਦਿਨ ਦੀ ਝੱਗ ਜਿਹੀ ਬੈਠ ਜਾਣੀ ਤੁਹਾਡੀ, ਜਿਹਦਾ ਦੁੱਧ ਉਬਲਦਾ ਨਾ, ਝੱਗ ਥੋੜ੍ਹੇ ਦਿਨ ਬਾਅਦ ਬੈਠ ਹੀ ਜਾਂਦੀ ਹੈ। ਫਿਰ ਅਸਲੀ ਦੁੱਧ ਦਾ ਪਤਾ ਲੱਗਦਾ ਜਦੋਂ ਦੋ ਚਾਰ ਮੁੰਡੇ ਮਰ ਗਏ, ਭਾਵੇਂ ਬਿਹਾਰੀ ਮਰ ਜਾਣ, ਭਾਵੇਂ ਯੂਪੀ ਦੇ ਮਰ ਜਾਣ, ਭਾਵੇਂ ਪੰਜਾਬੀ ਮਰ ਜਾਣ, ਜਦੋਂ ਲੱਗੇਗੀ ਫੌਜ, ਜਦੋਂ ਲੱਗੇਗੀ ਪੁਲਿਸ, ਜਦੋਂ ਬਣਨਗੇ ਸਾਡੇ ਤੇ ਪਰਚੇ, 10-10 ਸਾਲ ਤਰੀਕਾਂ ਭੁਗਤਦੇ ਮਰ ਜਾਓਗੇ। ਸਾਡੇ ਤਾਂ ਹੋਏ ਆ ਕੇਸ ਦਰਜ, ਅਸੀਂ ਭੁਗਤਦੇ ਆਂ, ਜੇਲ੍ਹਾਂ 'ਚ ਬੈਠੇ ਆਂ। ਆ ਜਿਹੜੇ ਸੋਸ਼ਲ ਮੀਡੀਆ ਤੇ ਰੌਲਾ ਪਾਈ ਜਾਂਦੇ ਨਾ ਫੇਕ ਆਈਡੀਆਂ ਵਾਲੇ, ਲਾ ਕੇ ਕਿਸੇ ਸਿੰਘ ਦੀ ਫੋਟੋ, ਉਹਨੂੰ ਚੈੱਕ ਕਰ ਲਿਓ, ਪੰਜਾਬ 'ਚ ਬੈਠੇ ਆ ਕਿ ਬਾਹਰਲੇ ਦੇਸ਼ਾਂ 'ਚ ਬੈਠੇ ਆ। ਉਹਨਾਂ ਦੇ ਬੱਚੇ ਤਾਂ ਸੇਫ ਆ ਉਹਨਾਂ ਦੇਸ਼ਾਂ 'ਚ, ਤੇ ਭੜਕਾਹਟ 'ਚ ਤੁਸੀਂ ਆ ਜਾਂਦੇ ਆ ਪੰਜਾਬੀਓ। ਸੋ ਜੇ ਮੈਦਾਨ ਖਾਲੀ ਛੱਡੋਗੇ ਨਾ ਪੰਜਾਬੀਓ, ਕੋਈ ਤਾਂ ਭਰੇਗਾ। ਜਦ ਰਾਮੂ ਨੂੰ ਆਪਣੀ ਕੋਠੀ ਦੇ ਕੇ ਜਾਣੀ ਵੀ ਮੈਂ ਤਾਂ ਚਲਾ ਕੈਨੇਡਾ, ਮੇਰੀ ਕੋਠੀ ਕਾ ਦੇਖਭਾਲ ਕਰਨਾ, ਭਜਾ ਕੇ ਦਿਖਾਓ ਉਹਨੂੰ, ਆਪਣੀ ਕੋਠੀ ਸਾਂਭਣ ਜੋਗੇ ਹੋ ਜਾਓ। ਆ ਜਾਓ ਤਾਂ ਤੁਸੀਂ ਇੱਧਰ ਹੁਸ਼ਿਆਰਪੁਰ ਦੇ ਇਲਾਕੇ, ਜਲੰਧਰ ਦੇ ਇਲਾਕੇ, ਮਹਿਲਾਂ ਵਰਗੀਆਂ ਕੋਠੀਆਂ ਪੰਜਾਬੀਓ ਖਾਲੀ ਤੁਸੀਂ ਛੱਡੀਆਂ। ਕਿਹਦੇ ਵਾਸਤੇ? ਮੈਂ ਤਾਂ ਨੌਕਰੀ ਕਰਨ ਤੋਂ ਰਿਹਾ, ਮੈਂ ਤਾਂ ਚੌਕੀਦਾਰ ਹੈ ਨਹੀਂ ਉੱਥੇ, ਕੋਈ ਰਾਮੂ ਹੈ, ਭਜਾਓ ਉਹਨੂੰ। ਸੋ ਜੇ ਮੈਦਾਨ ਖਾਲੀ ਛੱਡੋਗੇ, ਕੋਈ ਭਰੇਗਾ। ਜਿੱਥੇ ਕਿਰਤੀ ਵਰਗ ਹੋਏਗਾ, ਉਹ ਕਿਰਤੀ ਵਰਗ ਭਾਵੇਂ ਪੰਜਾਬੀ ਕੈਨੇਡਾ 'ਚ ਹੋਵੇ, ਉੱਥੇ ਘਰ ਵੀ ਬਣਾਊਗਾ, ਉੱਥੇ ਰਹੂਗਾ ਵੀ। ਭਾਵੇਂ ਉਹ ਅਮਰੀਕਾ 'ਚ ਹੋਵੇ, ਉੱਥੇ ਘਰ ਵੀ ਬਣਾਏਗਾ, ਉੱਥੇ ਰਹੇਗਾ ਵੀ। ਭਾਵੇਂ ਉਹ ਕਲਕੱਤੇ 'ਚ ਹੋਵੇ, ਦਿਹਾੜੀ ਕਰਦਾ ਹੋਵੇ, ਟਰੱਕ ਚਲਾਉਂਦਾ ਹੋਵੇ, ਸਪੇਅਰ ਪਾਰਟ ਦੀ ਦੁਕਾਨ ਹੋਵੇ, ਜਿੱਥੇ ਉਹ ਰਹੇਗਾ, ਕੰਮ ਕਰੇਗਾ, ਉੱਥੇ ਰਹੇਗਾ ਵੀ ਤੇ ਵੋਟ ਵੀ ਬਣੇਗੀ। ਪਰ ਅਕਲ ਤਾਂ ਇੰਨੀ ਕਰ ਲਓ ਕਿ ਉਹਨਾਂ ਦੀ ਪਛਾਣ ਪੱਤਰ ਹੀ ਲੈ ਲਓ, ਪੁਲਿਸ ਵੈਰੀਫਿਕੇਸ਼ਨ ਕਰਾ ਲਓ, ਸਾਫ਼ ਸੁਥਰੇ ਰਹਿਣ ਦੀ ਹਦਾਇਤਾਂ ਕਰ ਦਿਓ, ਕ੍ਰਿਮੀਨਲ ਬੰਦੇ ਦੀ ਪਛਾਣ ਕਰਕੇ ਪੁਲਿਸ ਨੂੰ ਦੇ ਦਿਓ। ਕਿਰਾਏਦਾਰਾਂ ਦੇ ਲਾਲਚ ਵਿੱਚ ਜਿਹੜੇ ਪੰਜਾਬੀ ਮਕਾਨ ਮਾਲਕ ਬੈਠੇ ਆ, ਉਹਨਾਂ ਦੇ ਚੂੜੀ ਟਾਈਟ ਕਰ ਦਿਓ। ਆ ਜਿਹੜੇ ਪੰਚ ਸਰਪੰਚ ਮੇਰੇ ਦਾਊ ਪਿੰਡ ਦੇ, ਬੜਮਾਜਰੇ ਦੇ, ਬਲੌਂਗੀ ਦੇ, ਧੜਾ ਧੜ ਵੋਟਾਂ ਬਣਾਈ ਜਾਂਦੇ ਆ, ਇੱਕ ਕਮਰੇ 'ਚ 20-20 ਵੋਟਾਂ, ਉਹਨਾਂ ਤੇ ਸਖਤਾਈ ਕਰੋ। ਇਹ ਹੈ ਅਸਲੀ ਭਈਏ ਭਜਾਣਾ ਜਾਂ ਉਹਨੂੰ ਸੁਧਾਰਨਾ। ਆ ਭੇਡਾਂ ਬਣ ਕੇ ਟੱਕਰਾਂ ਮਾਰਨ ਵਾਲੇ ਪੰਜਾਬੀਓ, ਕੱਖ ਨਹੀਂ ਹੋਣਾ। ਤੇ ਇੱਕ ਦਿਨ ਕਿਆ ਹੋਣਾ, ਵਧਾਓ, ਬਘਿਆੜ ਚਾਹੁੰਦੇ ਤੁਸੀਂ, ਹੋਰ ਵਧਾਓ ਇਸ ਪੰਗੇ ਨੂੰ, ਤਾਂ ਕਿ ਲਾਈ ਜਾਵੇ ਫੌਜ ਇੱਥੇ ਤੇ ਲਾਈ ਜਾਵੇ ਪੁਲਿਸ। ਜਿੱਦਣ 10, 20, 50 ਮੁੰਡੇ ਅੰਦਰ ਹੋ ਗਏ, ਡੰਡੇ ਪੈ ਗਏ ਨਾ, ਕਿਉਂਕਿ ਤੁਹਾਡੀ ਲੜਾਈ ਗਲਤ ਹੈ, ਤੁਸੀਂ ਆਪੇ ਭੱਜਦੇ ਫਿਰਨਾ। ਸੋ ਬਾਬੇ ਨਾਨਕ ਨੂੰ ਯਾਦ ਕਰ ਲਓ, ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰ ਲਓ, ਜਿਹਦਾ ਪਟਨੇ 'ਚ ਜਨਮ ਹੋਇਆ ਸੀ। ਆਪਣੇ ਉਹ ਪੰਜ ਤਖਤਾਂ ਨੂੰ ਯਾਦ ਕਰ ਲਓ ਜਿੱਥੇ ਹਿੰਦੀ ਬੋਲਣ ਵਾਲੇ ਬੈਠੇ ਆ। ਆਪਣੇ ਪਿੰਡਾਂ ਦੇ ਗੁਰਦੁਆਰੇ ਜਾ ਕੇ ਦੇਖ ਲਓ, ਕਿੰਨੇ ਪੱਗਾਂ ਬੰਨ੍ਹਣ ਵਾਲੇ ਤੇ ਕਿੰਨੇ ਪੰਜ ਕਕਾਰਾਂ ਵਾਲੇ ਸਿੱਖ ਆ ਤੁਹਾਡੇ 'ਚ। ਆਪਣੇ ਸਰਕਾਰੀ ਸਕੂਲਾਂ ਜਾ ਕੇ ਦੇਖੋ, ਕਿੰਨੇ ਪਟਕਿਆਂ ਵਾਲੇ ਤੇ ਕਿੰਨੇ ਪੱਗਾਂ ਵਾਲੇ ਆ। ਆਪਣੇ ਪ੍ਰਾਈਵੇਟ ਸਕੂਲਾਂ ਜਾ ਕੇ ਦੇਖੋ, ਕਿੰਨੇ ਪੰਜਾਬੀ ਆ ਜਿਹੜੇ ਸਾਨੂੰ ਚਾਬੀ ਦੇ ਕੇ ਛੱਡ ਦਿੰਦੇ ਆ। ਬਘਿਆੜ, ਭੇਡਾਂ ਬਾਂਦਰ ਤਾਂ ਅਸੀਂ ਲੱਗੇ ਹੋਏ ਆ। ਜਿਸ ਪਾਸੇ ਫੋਕਸ ਤੁਸੀਂ ਕਰਨਾ, ਉੱਥੇ ਕਰਦੇ ਨਹੀਂ। ਸਾਡੇ ਮੁੰਡੇ ਕਿਤਾਬ ਕੋਈ ਨਹੀਂ ਪੜ੍ਹਦੇ, ਰਸਾਲਾ ਕੋਈ ਨਹੀਂ ਪੜ੍ਹਦੇ, ਅਖਬਾਰ ਦਾ ਆਰਟੀਕਲ ਕੋਈ ਨਹੀਂ ਪੜ੍ਹਦੇ। ਅਕਲ ਸੁਆਹ ਨਹੀਂ ਹੈ ਸਾਨੂੰ। ਮੈਂ ਤਾਂ ਦੱਸ ਰਿਹਾ ਬਾਈ ਜੀ, ਮੈਂ ਮਾਨਸਿਕ ਰੋਗਾਂ ਦੇ ਕੇਸ ਦੇਖਦਾ ਰਿਹਾ, ਸਕੂਲਾਂ ਕਾਲਜਾਂ ਜਾ ਕੇ ਬੋਲਦਾ ਰਿਹਾ, ਲੈਕਚਰ ਦਿੰਦਾ ਰਿਹਾ ਕਰੋਨਾ ਕਾਲ ਤੱਕ। 90% ਨੰਬਰ ਲੈਣ ਵਾਲਿਆਂ ਨੂੰ ਨਾ ਧੇਲੇ ਦੀ ਅਕਲ ਨਹੀਂ ਹੁੰਦੀ। ਇੱਕ ਅਨਪੜ੍ਹ ਬਾਬਾ ਰਾਮ ਰਹੀਮ ਮੂਰਖ ਬਣਾ ਦਿੰਦਾ ਤੁਹਾਨੂੰ, ਤੇ ਇੱਕ ਸਰਸੇ ਵਾਲਾ ਬਾਬਾ ਮੂਰਖ ਬਣਾ ਦਿੰਦਾ, ਕੋਈ ਹੋਰ ਬਣਾ ਦਿੰਦਾ। ਤੇ ਬਣ ਕੇ ਡਾਕਟਰ ਨਾ ਤੁਸੀਂ ਉਹ ਸਰਸੇ ਵਾਲੇ ਬਾਬੇ ਦੀਆਂ ਚੇਲੀਆਂ ਡਾਕਟਰ ਨਾ, ਜਿਹੜੀ ਪੰਜਾਬੀ ਡਾਕਟਰ ਹੈ, ਉਹ ਰਹੀਆਂ, ਕਿਉਂਕਿ ਉਹਨਾਂ ਦਾ ਦਿਮਾਗ ਡਿਗਰੀਆਂ ਲੈਣ ਤੱਕ, ਨੰਬਰ ਲੈਣ ਤੱਕ ਹੈ। ਅਕਲ ਨਹੀਂ ਹੈ ਸਮਾਜਿਕ ਕਦਰਾਂ ਕੀਮਤਾਂ ਦੀ। ਯੂਰਪ ਦੇ ਹਾਣ ਦੇ ਬਣ ਜਾਓ, ਕਿਤਾਬਾਂ ਪੜ੍ਹਿਆ ਕਰੋ ਕਦੇ ਲਾਇਬ੍ਰੇਰੀ 'ਚ। ਸ਼ਰਾਬ ਦੀ ਬੋਤਲ ਦੇ ਨਾਲ ਨਾ ਆ ਜਿਹੜੇ ਮੁੰਡੇ ਵਿਹਲੜ ਮੰਡੀਰ ਘੁੰਮਦੀ ਆ ਮੇਰੇ ਪਿੰਡ ਦੀ ਜਾਂ ਹੋਰ, ਇੱਕ ਅੱਧੀ ਲਾਇਬ੍ਰੇਰੀ 'ਚ ਕਿਤਾਬ ਇਸ਼ੂ ਕਰਾ ਕੇ ਪੜ੍ਹ ਲਿਆ ਕਰੋ। ਪੰਜ ਚਾਰ ਕਿਤਾਬਾਂ ਹੀ ਪੜ੍ਹ ਲਓ, ਅਕਲ ਆ ਜਾਏਗੀ। ਘੋੜਾ ਨਾ ਜਿੰਨਾ ਮਰਜ਼ੀ ਤੇਜ਼ ਭੱਜ ਲੇ, ਆਪਣੇ ਸਿਰ ਤੋਂ ਅੱਗੇ ਨਹੀਂ ਜਾ ਸਕਦਾ। ਇਹ ਯਾਦ ਰੱਖਿਓ, ਘੋੜਾ ਜਿੰਨਾ ਮਰਜ਼ੀ ਤੇਜ਼ ਭੱਜ ਲੇ, ਆਪਣੇ ਸਿਰ ਤੋਂ ਅੱਗੇ ਨਹੀਂ ਜਾ ਸਕਦਾ। ਸਿਰ ਮਤਲਬ ਸੋਚ। ਸਾਡੀ ਸੋਚ ਸੀਮਤ ਹੈ, ਲਿਮਟਿਡ ਹੈ, ਛੋਟੀ ਹੈ, ਉਹਦਾ ਵਿਕਾਸ ਕਰੋ। ਅੰਤ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ। ਜੇ ਨਹੀਂ ਕਾਬੂ ਆਂਦੇ ਨਾ ਹੁੱਲੜਬਾਜ਼ੀ ਕਰਨ ਵਾਲੇ, ਫਿਰ ਮੈਂ ਪੁਲਿਸ ਨੂੰ ਬੇਨਤੀ ਕਰਦਾ, ਸਰਕਾਰ ਨੂੰ ਬੇਨਤੀ ਕਰਦਾ, ਸਖਤਾਈ ਕਰੋ। ਜੇ ਸਰਕਾਰ ਨੇ ਸਖਤਾਈ ਨਾ ਕੀਤੀ ਤਾਂ ਸਾਡੇ ਪੰਜਾਬੀ ਭਰਾ ਮੁਸੀਬਤ ਦੇ ਵਿੱਚ ਆ ਜਾਣਗੇ, ਪੂਰੇ ਦੇਸ਼ 'ਚ ਬਦਨਾਮ ਹੋ ਜਾਣਗੇ ਪੰਜਾਬੀ ਹੋਰ। ਪਹਿਲੀ ਸ਼ਕਤੀਆਂ ਚਾਹੁੰਦੀਆਂ, ਜਿਹੜੀ ਸਿਆਸੀ ਤਾਕਤਾਂ ਚਾਹੁੰਦੀਆਂ, ਪਹਿਲੇ ਬਘਿਆੜ ਚਾਹੁੰਦੇ ਪੰਜਾਬੀ ਲੜਦੇ ਭਿੜਦੇ ਰਹਿਣ, ਇਹਨੂੰ ਪਾੜ ਕੇ ਰੱਖੋ, ਇਹਦੇ ਤੇ ਰਾਜ ਕਰੀਏ। ਉਹ ਬਘਿਆੜ ਸਾਡੇ ਤੇ ਕਾਮਯਾਬ ਹੋ ਜਾਣਗੇ। ਇਸ ਕਰਕੇ ਮੇਰੀ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਬੇਨਤੀ ਹੈ ਇਹ ਭੜਕੀ ਹੋਈ ਭੀੜਾਂ ਤੇ, ਖਾਲੀ ਦਿਮਾਗ ਲੋਕਾਂ ਤੇ ਥੋੜ੍ਹੀ ਸਖਤਾਈ ਜ਼ਰੂਰ ਕਰੋ। ਕਮੈਂਟਾਂ ਦੀ ਮੈਨੂੰ ਪਰਵਾਹ ਕੋਈ ਨਹੀਂ, ਗਾਲਾਂ ਕੱਢਣ ਵਾਲੇ ਦੀ ਪਰਵਾਹ ਕੋਈ ਨਹੀਂ। ਲੋਕ ਨਾਰਾਜ਼ ਹੁੰਦੇ ਹੋ ਜਾਣ, ਮੈਂ ਕਿਹੜਾ ਤੁਹਾਡੇ ਕੋਲ ਵੋਟਾਂ ਮੰਗਦਾ। ਇਹ ਫਿਕਰ ਤਾਂ ਉਹਨਾਂ ਨੂੰ ਹੈ ਜਿਹੜੇ ਕਹਿੰਦੇ ਨਾ ਅਸੀਂ ਭਈਏ ਨਾਰਾਜ਼ ਕਰਨੇ, ਨਾ ਅਸੀਂ ਪੰਜਾਬੀ ਨਾਰਾਜ਼ ਕਰਨੇ, ਚੁੱਪ ਕਰਕੇ ਬੈਠੀਆਂ ਸਿਆਸੀ ਪਾਰਟੀਆਂ, ਉਹਨਾਂ ਨੂੰ ਫਿਕਰ ਹੈ ਤੁਹਾਡੀ ਵੋਟਾਂ ਦਾ, ਮੈਨੂੰ ਕੋਈ ਫਿਕਰ ਨਹੀਂ। ਜਿਹਨੇ ਤੁਹਾਡੇ ਤੋਂ ਰੋਟੀਆਂ ਕਮਾਣੀਆਂ, ਜਿਹਨੇ ਤੁਹਾਡੀ ਗੋਲਕਾਂ ਤੋਂ ਮਾਇਆ ਕਮਾਣੀ ਹੈ, ਜਿਹਨੇ ਤੁਹਾਡੇ ਲਈ ਐਮਐਲਏ ਬਣਨਾ, ਮੰਤਰੀ ਬਣਨਾ, ਉਹਨਾਂ ਨੇ ਖੁਸ਼ ਕਰਨਾ ਤੁਹਾਨੂੰ ਝੂਠ ਬੋਲ ਕੇ, ਗੁੰਮਰਾਹ ਕਰਕੇ। ਸਾਨੂੰ ਲੋੜ ਨਹੀਂ ਹੈ। ਸੋ ਸੰਭਲ ਜਾਓ ਪੰਜਾਬੀਓ, ਸੰਭਲ ਜਾਓ। ਆਪਣੇ ਮੁੰਡਿਆਂ ਨੂੰ, ਆਪਣੇ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਸਮਝਾਓ, ਕੰਮ ਪਾਸੇ ਲਾਓ, ਆ ਭੀੜਾਂ ਦਾ ਹਿੱਸਾ ਬਣਨ ਤੋਂ ਰੋਕੋ। ਇੱਕ ਇੱਕ ਦੋ ਦੋ ਤਾਂ ਬੱਚੇ ਆ ਸਾਡੇ ਕੋਲ, ਇੱਕ ਅੱਧੇ ਦੇ ਕੇਸ ਪੈ ਗਏ, ਇੱਕ ਅੱਧਾ ਮਰ ਮੁੱਕ ਗਿਆ ਨਾ, ਸਾਰੀ ਜ਼ਿੰਦਗੀ ਦਾ ਪਛਤਾਵਾ ਹੋ ਜਾਊ। ਗੁੱਸੇ 'ਚ ਕਰਦਾ ਹੁੰਦਾ, ਮੈਂ ਕੋਈ ਵਿਦਵਾਨ ਨਹੀਂ ਹੈ, ਤਾਂ ਹੀ ਮੈਂ ਲਾਈਵ ਬੋਲਿਆ। ਮੈਂ ਕੋਈ ਕੱਟ ਵੱਢ ਕਰਕੇ ਵੀਡੀਓ ਨਹੀਂ ਪਾਉਂਦਾ। ਜੋ ਬੋਲਤਾ ਸੱਚ ਬੋਲਤਾ, ਜੋ ਕਹਿਤਾ ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿਤਾ। ਮਾਫੀ ਮੂਫੀ ਕਿਸੇ ਕੋਲੋਂ ਮੰਗਦੇ ਨਹੀਂ, ਕਮੈਂਟਾਂ ਦੀ ਕੋਈ ਪਰਵਾਹ ਨਹੀਂ। ਧੰਨਵਾਦ ਜੀ। ਜੋ ਮੈਨੂੰ ਲੱਗਿਆ, ਮੈਨੂੰ 500 ਲੋਕ ਸੁਣਨ, 5000 ਲੋਕ ਸੁਣਨ, 2000 ਲੋਕ ਸੁਣਨ, ਉਹ ਚੋਂ ਮੇਰੇ ਪਿੰਡ ਦੇ ਬੱਚੇ ਆ, ਮੇਰੇ ਛੋਟੇ ਭੈਣ ਭਰਾ ਵੀ ਆ, ਜਿਨ੍ਹਾਂ ਨੂੰ ਮੈਂ ਅਕਲ ਦੇਣੀ ਚਾਹੁੰਦਾ। ਤੁਹਾਡੇ 'ਚ ਕੋਈ ਲੈਣਾ ਚਾਹੇ ਲਿਓ, ਨਹੀਂ ਤਾਂ ਕੋਈ ਗੱਲ ਨਹੀਂ। ਮੈਂ ਤਾਂ ਬਘਿਆੜਾਂ ਤੋਂ ਖਬਰਦਾਰ ਕਰ ਰਿਹਾ, ਭੇਡਾਂ ਨਾ ਬਣੋ। ਧੰਨਵਾਦ ਜੀ।